ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਵਾਜ਼ ਲੋਕਾਂ ਦੀ ਨਿਊਜ਼ ਸੁਨਾਮ ਜੁੜ ਜੀ ਆਪਾਂ। ਸਾਡੇ ਚੈਨਲ ਆਵਾਜ਼ ਲੋਕਾਂ ਦੀ ਨਿਊਜ਼ ਵੱਲੋਂ ਸਾਰੇ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵੇਰ ਦੀ ਗੁੱਡ ਮਾਰਨਿੰਗ। ਜੁੜੀਏ ਆਪਾਂ। ਆਪਾਂ ਅੱਜ ਇੱਕ ਨਾ ਕਿਸਾਨ ਭਰਾਵਾਂ ਦੇ ਲਈ ਇੱਕ ਚੈਪਟਰ ਹੈਗਾ ਗਾ, ਆਪਾਂ ਉਸ ਵਿਸ਼ੇ ਤੇ ਗੱਲ ਕਰਾਂਗੇ। ਜੋ ਮੈਨੂੰ ਮਾਰਕੀਟ ਚੋਂ ਪਤਾ ਲੱਗਿਆ, ਆਪਾਂ ਉਸ ਮੁਤਾਬਕ ਗੱਲ ਕਰਾਂਗੇ ਵੀ ਕਿਸਾਨ ਵੀਰਾਂ ਨੂੰ ਡਾਏ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਤੇ ਉਹਦੇ ਚ ਪ੍ਰੋਬਲਮ ਇਹ ਆ ਕਿਉਂ ਰਹੀ ਹੈ। ਇਹਦਾ ਇੱਕ ਕਾਰਨ ਇਹ ਹੈਗਾ ਗਾ ਕਿ ਗੌਰਮੈਂਟ ਨੇ 75% ਡਾਇਆ ਸੁਸਾਇਟੀਆਂ ਨੂੰ ਦਿੱਤਾ ਹੈ। ਹੁਣ ਸੁਸਾਇਟੀਆਂ 'ਚ ਕੀ ਪ੍ਰੋਬਲਮ ਆ ਰਹੀ ਹੈਗੀ ਆਪਣਾ ਜ਼ਿਮੀਂਦਾਰ ਭਰਾਵਾਂ ਨੂੰ? ਸੁਸਾਇਟੀਆਂ 'ਚ ਇਹ ਪ੍ਰੋਬਲਮ ਆ ਰਹੀ ਹੈਗੀ ਵੀ ਜਿਹੜਾ ਡਾਇਆ ਉੱਥੋਂ ਲੈਣ ਜਾਂਦਾ ਬੰਦਾ, ਉਹ ਪੈਸਾ ਭਰਾਉਂਦੇ ਨੇ ਪਹਿਲਾਂ, ਜਦੋਂ ਕਿ ਜ਼ਿਮੀਂਦਾਰ ਭਰਾ ਦੀ ਹਲੇ ਫਸਲ ਹੁਣ ਵਿਕੀ ਹੈ, ਖਾਤਿਆਂ 'ਚ ਹਲੇ ਪੈਸੇ ਨਹੀਂ ਆਏ, ਡਾਏ ਦੀ ਪਹਿਲਾਂ ਲੋੜ ਹੈ। ਜ਼ਿਮੀਂਦਾਰ ਭਰਾ ਜਾਵੇ ਤਾਂ ਜਾਵੇ ਕਿੱਥੇ? ਸੁਸਾਇਟੀ ਬਗੈਰ ਪੈਸਾ ਭਰਾਏ ਤੋਂ ਡਾਇਆ ਨਹੀਂ ਦਿੰਦੀ। ਫੇਰ ਉਹ ਜ਼ਿਮੀਂਦਾਰ ਭਰਾ ਦੁਕਾਨਦਾਰਾਂ ਕੋਲੇ ਜਾਂਦੇ ਨੇ, ਪਿੰਡਾਂ 'ਚ ਜਾਂ ਸ਼ਹਿਰਾਂ 'ਚ ਛੋਟੇ ਦੁਕਾਨਦਾਰਾਂ ਕੋਲੇ। ਉਹ ਦੁਕਾਨਦਾਰਾਂ ਦੇ ਕਿਉਂਕਿ ਦਵਾਈਆਂ, ਸਪਰੇਆਂ ਸਾਰਾ ਕੁਝ ਲੈਂਦੇ ਨੇ, ਉਹਨਾਂ ਦਾ ਲੈਣ ਦੇਣ ਉਹਨਾਂ ਨਾਲ ਚੱਲਦਾ ਹੈ, ਇਸ ਕਰਕੇ ਉਹ ਉਹਨਾਂ ਕੋਲੇ ਜਾਂਦੇ ਨੇ ਵੀ ਸਾਨੂੰ ਡਾਇਆ ਪ੍ਰੋਵਾਈਡ ਕਰਵਾਓ। ਛੋਟੇ ਦੁਕਾਨਦਾਰਾਂ ਨੂੰ ਡਾਇਆ ਮਿਲਦਾ ਨਹੀਂ, ਕਿਉਂਕਿ ਵੱਡੇ ਦੁਕਾਨਦਾਰ, ਜਿਹੜੇ ਡੀਲਰ ਹੈਗੇ ਨੇ ਵੱਡੇ ਵੱਡੇ, ਚਾਰ, ਜਿਵੇਂ ਆਪਣੇ ਸੁਨਾਮ ਦੇ ਵਿੱਚ ਚਾਰ ਪੰਜ ਹੈਗੇ ਨੇਗੇ, ਉਹ ਆਪੋ ਆਪਣਾ ਡਾਇਆ ਫਿਰ ਬਲੈਕ 'ਚ ਮਿਲਦਾ ਡਾਇਆ। ਮੈਂ ਸੁਣਿਆ ਹੈਗਾ ਗਾ ਕਿ 1350 ਰੁਪਏ ਦੀ ਬੋਰੀ 1600 ਕੁਛ ਰੁਪਏ 'ਚ ਮਿਲ ਰਹੀ ਹੈ। ਹੁਣ ਕੀ ਇਹ ਆਫੀਸਰਾਂ ਨੂੰ ਨਹੀਂ ਪਤਾ, ਜਾਂ ਕੀ ਇਹ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਦੇ ਅਫਸਰ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈਗਾ ਵੀ ਇਹ ਚੀਜ਼ ਹੋ ਰਹੀ ਹੈਗੀ? ਹੁਣ ਗੌਰਮੈਂਟ ਨੂੰ ਇਹ ਚਾਹੀਦਾ ਹੈ ਵੀ ਜਿਹੜਾ ਡਾਇਆ ਹੈਗਾ, ਜਦੋਂ ਤੁਸੀਂ ਗੌਰਮੈਂਟ ਲਾਇਸੈਂਸ ਦਿੰਦੀ ਹੈ ਛੋਟੇ ਦੁਕਾਨਦਾਰਾਂ ਨੂੰ, ਤਾਂ ਡਾਇਆ ਵੀ ਕੰਪਨੀਆਂ ਤੋਂ ਦਵਾ ਸਕਦੀ ਹੈ ਛੋਟੇ ਦੁਕਾਨਦਾਰਾਂ ਨੂੰ। ਇੱਥੇ ਪ੍ਰੋਬਲਮ ਇਹ ਆ ਰਹੀ ਹੈ, ਅੱਜ ਪੋਜੀਸ਼ਨ ਇਹ ਹੋ ਰਹੀ ਹੈ ਕਿ ਵੱਡੇ ਵੱਡੇ ਦੁਕਾਨਦਾਰ ਨਾਲੇ ਤਾਂ ਰੇਟ ਮਹਿੰਗਾ ਲਈ ਜਾਂਦੇ ਨੇਗੇ। 1600 ਕੁਛ ਰੁਪਏ ਦੀ ਬੋਰੀ ਮੈਂ ਹੁਣ ਮਾਰਕੀਟ ਚੋਂ ਪਤਾ ਕਰਕੇ ਆਇਆ, ਮਿਲ ਰਹੀ ਹੈਗੀ। ਹੁਣ ਜੇ ਇਹ ਚੀਜ਼ਾਂ ਆਪਾਂ ਜ਼ਿਮੀਂਦਾਰ ਜਾਂ ਛੋਟਾ ਦੁਕਾਨਦਾਰ ਬੋਲਦਾ ਹੈ, ਤਾਂ ਫਿਰ ਉਹ ਤੇ ਕਾਰਵਾਈ ਕੀਤੀ ਜਾਂਦੀ ਹੈ ਵੀ ਤੂੰ ਪਰਦੇ ਕਿਉਂ ਚੱਕਦਾ ਹੈ। ਭਰਾਵੋ, ਮੈਂ ਗੌਰਮੈਂਟ ਨੂੰ ਬੇਨਤੀ ਕਰਦਾ ਵੀ ਜਿਹੜਾ ਸੁਸਾਇਟੀਆਂ 'ਚ ਡਾਇਆ ਪਿਆ, ਜਾਂ ਤਾਂ ਜ਼ਿਮੀਂਦਾਰ ਨੂੰ ਉਧਾਰ ਦਵਾਓ ਹਲੇ, ਕਿਉਂਕਿ ਜ਼ਿਮੀਂਦਾਰ ਕੋਲੇ ਪੇਮੈਂਟ ਨਹੀਂ ਖਾਤੇ 'ਚ ਆਈ, ਉਹ ਕਿਵੇਂ ਸੁਸਾਇਟੀ ਦੇ ਪੈਸੇ ਭਰੇ?
ਇੱਥੇ ਪ੍ਰੋਬਲਮ ਹੁਣ ਇਹ ਆ ਰਹੀ ਹੈਗੀ। ਦੋਸਤੋ, ਮੈਂ ਚੀਫ ਸਾਹਿਬ ਨਾਲ ਵੀ ਗੱਲ ਕਰੀ ਸੀ ਇਸ ਵਿਸ਼ੇ ਤੇ, ਉਹ ਕਹਿੰਦੇ ਵੀ ਹੁਣ ਕੀ ਕਰੀਏ ਅਸੀਂ, 75% ਡਾਇਆ ਸੁਸਾਇਟੀਆਂ 'ਚ ਦਿੱਤਾ ਹੋਇਆ, ਜਦੋਂ ਕਿ ਬਾਕੀ ਦਾ ਵੱਡੇ ਦੁਕਾਨਦਾਰ ਲੈ ਲੈਂਦੇ ਨੇ, ਛੋਟੇ ਦੁਕਾਨਦਾਰ ਕੋਲੇ ਜਿੰਨਾ ਜ਼ਿਮੀਂਦਾਰ ਹੈ ਫਿਰ ਉਹ ਵਿਚਾਰਾ ਬਲੈਕ 'ਚ ਲੈਂਦਾ ਫਿਰੀ ਜਾਂਦਾ ਹੈਗਾ। ਬਹੁਤ ਲੁੱਟ ਹੋ ਰਹੀ ਹੈਗੀ ਕਿਸਾਨ ਵੀਰਾਂ ਦੀ, ਇਹਨੂੰ ਰੋਕਿਆ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦਾ ਕੋਈ ਸਿਸਟਮ ਬਣਾਇਆ ਜਾਵੇ ਜਿਹਦੇ ਤਹਿਤ ਜ਼ਿਮੀਂਦਾਰ ਭਰਾ ਦੀ ਲੁੱਟ ਨਾ ਹੋਵੇ। ਨਾਲੇ ਤਾਂ ਛੋਟਾ ਦੁਕਾਨਦਾਰ ਲੁੱਟਿਆ ਜਾ ਰਿਹਾ ਹੈ ਕਿਉਂਕਿ ਉਹਨੂੰ ਸਮਾਨ ਮੜ੍ਹਿਆ ਜਾ ਰਿਹਾ ਨਾਲ, ਨਾਲੇ ਉਹ ਜ਼ਿਮੀਂਦਾਰ ਤੋਂ ਆਪਦੇ ਪੈਸੇ ਪੁਰਾਣੇ ਕਢਾਉਣੇ ਹੁੰਦੇ ਨੇ ਕਿ ਦੁਕਾਨਦਾਰ ਨੇ ਛੋਟੇ ਨੇ, ਤਾਂ ਉਹਨੂੰ ਵਿਚਾਰੇ ਨੂੰ ਘਾਟਾ ਵਾਧਾ ਸਹਿਣਾ ਪੈ ਰਿਹਾ ਹੈ। ਦੋਸਤੋ, ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਐਗਰੀਕਲਚਰ ਡਿਪਾਰਟਮੈਂਟ ਦੇ ਅਫਸਰਾਂ ਤੱਕ ਪਹੁੰਚ ਜੇ। ਧੰਨਵਾਦ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Awaaz Lokaan Di News Sunam ਨੂੰ ਫੋਲੋ ਕਰੋ, ਸ਼ੇਅਰ ਕਰੋ ਵੀਡੀਓ ਨੂੰ, ਲਾਈਕ ਕਰੋ, ਕਮੈਂਟ ਕਰੋ।